ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਜੀ, ਜਿਵੇਂ ਹੁਣ yudhnashevirudh ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਮਗਲਰਾਂ ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾ ਰਹੀ ਹੈ। ਬਟ ਇਹ ਹੁਣ ਇੱਕ ਇੱਥੇ ਨਵੀਂ ਚੀਜ਼ ਦੇਖਣ ਨੂੰ ਆਈ, ਸਾਡੇ ਕੋਲ ਇਨਫੋਰਮੇਸ਼ਨ ਆਈ, ਇੱਕ ਬੱਚਾ ਹੈ ਕਿ ਉੱਨੀ ਕੁ ਸਾਲ ਦਾ ਹੈਗਾ, ਜਿਹੜਾ ਕਿ ਨਸ਼ਾ ਵੇਚਣ ਦੇ ਵਿੱਚ ਆ ਗਿਆ, ਇਨਵੋਲਵ ਹੋ ਰਿਹਾ। ਤਾਂ ਅਸੀਂ ਉਹਦਾ ਇਨਫੋਰਮੇਸ਼ਨ ਬੇਸ ਤੇ ਉੱਤੇ ਕਾਰਵਾਈ ਕੀਤੀ ਤੇ ਉਹ ਤੋਂ ਭੁੱਕੀ ਵੀ ਰਿਕਵਰ ਕੀਤੀ। ਤਾਂ ਇਹਦੇ ਵਿੱਚ ਅਸੀਂ ਇਹੀ ਦੇਖਣ ਨੂੰ ਆ ਰਿਹਾ ਕਿ ਜਿਹੜੇ ਸਮਗਲਰ ਨੇ, ਸੁਦਾਗਰ ਨੇ ਨਸ਼ੇ ਦੇ, ਉਹ ਹੁਣ ਬੱਚਿਆਂ ਨੂੰ ਬਰਗਲਾ ਕੇ ਪੈਸਿਆਂ ਦਾ ਲਾਲਚ ਦੇ ਕੇ, ਕਿਉਂਕਿ ਉਹਨਾਂ ਨੂੰ ਇਸ ਇੰਟੈਂਸਿਟੀ ਦਾ ਪਤਾ ਨਹੀਂ ਹੁੰਦਾ ਕਿ ਉਹਨਾਂ ਤੇ ਕੀ ਕਾਰਵਾਈ ਹੋ ਸਕਦੀ ਹੈ, ਤਾਂ ਉਹ ਹੁਣ ਇਹ ਇਸ ਨੂੰ ਨਸ਼ੇ ਦੇ ਕਾਰੋਬਾਰ 'ਚ ਇਨਵੋਲਵ ਹੋ ਰਹੇ ਨੇ। ਤਾਂ ਤੁਹਾਡੇ ਮਾਧਿਅਮ ਰਾਹੀਂ ਜੋ ਮੇਨ ਅਪੀਲ ਹੈ, ਕਿਉਂਕਿ ਅਸੀਂ ਕਿਸੇ ਦਾ ਫਿਊਚਰ ਜਾਂ ਬੱਚਿਆਂ ਦਾ ਫਿਊਚਰ ਖਰਾਬ ਹੋਵੇ ਅਸੀਂ ਉਹ ਨਹੀਂ ਚਾਹੁੰਦੇ, ਤੇ ਅਸੀਂ ਇਹੀ ਅਪੀਲ ਕਰਦੇ ਕਿ ਮਾਪੇ ਇਸ ਗੱਲ ਦਾ ਖਾਸ ਖਿਆਲ ਰੱਖਣ ਕਿ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ, ਕਿੱਥੇ ਜਾਂਦੇ ਨੇ, ਕੀ ਪਹਿਨ ਰਹੇ ਨੇ, ਕੀ ਚੀਜ਼ ਯੂਜ਼ ਕਰ ਰਹੇ ਨੇ, ਕਿਉਂਕਿ ਕਿਤੋਂ ਨਾ ਕਿਤੋਂ ਤਾਂ ਪੈਸਾ ਜੋ ਹੈ ਉਹਨਾਂ ਦੇ ਘਰ ਦੀ ਆਮਦਨ ਤੋਂ ਵੱਧ ਉਹਨਾਂ ਕੋਲ ਆਉਣ ਲੱਗ ਜਾਂਦਾ। ਤਾਂ ਜੋ ਇਸ ਚੀਜ਼ ਦਾ ਧਿਆਨ ਰੱਖਣਗੇ ਤਾਂ ਉਹ ਇਸ ਦਲਦਲ ਦੇ ਵਿੱਚ ਨਹੀਂ ਫਸਣਗੇ, ਤੇ ਜਿਹੜੇ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਤੇ ਵੀ ਨਕੇਲ ਕਸੀ ਜਾ ਸਕਦੀ ਹੈ ਜੀ।
ਸਰ, ਕੀ ਕਾਰਵਾਈ ਫਿਰ ਕੋਰਟ 'ਚ ਪੇਸ਼ ਕੀਤਾ ਬੱਚੇ ਨੂੰ?
ਜੀ ਜੀ ਅਸੀਂ ਤਾਂ ਦੇਖੋ, ਜਿਨ੍ਹਾਂ ਤੋਂ ਹੁਣ ਕੋਈ ਰਿਕਵਰੀ ਹੁੰਦੀ ਹੈ ਤਾਂ ਉਹਨਾਂ ਤੇ ਤਾਂ ਐਨਡੀਪੀਐਸ ਐਕਟ ਤਹਿਤ ਜੋ ਕਾਰਵਾਈ ਹੈਗੀ ਉਹ ਕਰਨੀ ਹੀ ਪੈਂਦੀ ਹੈ ਤੇ ਕਰਦੇ ਹੀ ਆ। ਤਾਂ ਲੇਕਿਨ ਉਹਦੇ ਨਾਲ ਚਲੋ ਇਹ ਬੱਚਾ ਹੈ, ਤਾਂ ਹੀ ਮੈਂ ਅਪੀਲ ਵੀ ਕਰਦਾ ਮਾਪੇ ਨੂੰ ਤਾਂ ਕਿ ਹੋਰ ਬੱਚੇ ਨਾ ਇਹਦੇ ਵਿੱਚ ਫਸਣ ਤੇ।